ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਕਤੂਬਰ ਦੇ ਅਖੀਰਲੇ ਦਿਨਾਂ ਤੱਕ ਦੀ ਕਰਾਂਗੇ, ਯਾਨੀ ਕਿ ਇਕੱਤੀ ਅਕਤੂਬਰ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦਿਨ ਜੀ ਸਤਾਈ ਅਕਤੂਬਰ, ਲਗਭਗ ਸਵੇਰ ਦੇ ਨੌਂ ਵਜਣ ਜਾ ਰਹੇ ਨੇ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਲਗਭਗ ਮੌਸਮ ਹੈ ਜਿਹੜਾ ਸਾਫ਼ ਹੀ ਬਣਿਆ ਹੋਇਆ। ਏਅਰ ਕੁਆਲਿਟੀ ਇੰਡੈਕਸ ਦੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੇ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ ਬਹੁਤੇ ਸ਼ਹਿਰਾਂ ਦੇ ਵਿੱਚ ਦਰਜ ਹੋ ਰਿਹਾ ਅਤੇ ਕੁਛ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਤੋਂ ਉੱਤੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਦਰਜ ਹੋ ਰਿਹਾ। ਜੇਕਰ ਇਸ ਵੇਲੇ ਦੀਆਂ ਆਪਾਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕੇਂਦਰੀ ਭਾਰਤ ਦੇ ਸੂਬੇ ਨੇ, ਜਿਨ੍ਹਾਂ ਦੇ ਵਿੱਚ ਮੱਧ ਪ੍ਰਦੇਸ਼ ਹੋ ਗਿਆ, ਉੱਤਰ ਪ੍ਰਦੇਸ਼ ਹੋ ਗਿਆ, ਉੱਤਰ ਪ੍ਰਦੇਸ਼ ਦੇ ਪੂਰਬੀ ਪੱਛਮੀ ਖੇਤਰ ਅਤੇ ਇੱਧਰ ਮਹਾਰਾਸ਼ਟਰਾ, ਗੁਜਰਾਤ, ਬੰਗਾਲ ਅਤੇ ਝਾਰਖੰਡ, ਬਿਹਾਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਵਾਲਾ ਜਿਹੜਾ ਤਗੜਾ ਸਿਸਟਮ ਇਸ ਵੇਲੇ ਚੱਲ ਰਿਹਾ। ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਐਲ ਪੀ ਏ ਜਿਹੜਾ ਕਿ ਡੀਪ ਡਿਪਰੈਸ਼ਨ ਦੇ ਵਿੱਚ ਬਦਲਦਾ ਹੋਇਆ ਇਸ ਡਾਇਰੈਕਸ਼ਨ ਦੇ ਵਿੱਚ ਅੱਗੇ ਵਧ ਰਹੀਆਂ ਨੇ ਉਹਦੀਆਂ ਹਵਾਵਾਂ, ਅਤੇ ਜਿਹੜੀਆਂ ਅਰਬ ਸਾਗਰ ਦੇ ਵਿੱਚ ਬਣਿਆ ਇੱਕ ਡੀਪ ਡਿਪਰੈਸ਼ਨ ਉਹ ਪੱਛਮੀ ਸੂਬਿਆਂ ਨੂੰ ਪ੍ਰਭਾਵਿਤ ਕਰ ਰਿਹਾ, ਗੁਜਰਾਤ, ਮਹਾਰਾਸ਼ਟਰਾ ਅਤੇ ਮੱਧ ਪ੍ਰਦੇਸ਼, ਇਹਨਾਂ ਖੇਤਰਾਂ ਨੂੰ, ਇਹਨਾਂ ਸੂਬਿਆਂ ਨੂੰ। ਸੋ ਕੁੱਲ ਮਿਲਾ ਕੇ ਇਹਨਾਂ ਸੂਬਿਆਂ ਤੱਕ ਬੱਦਲਵਾਈ ਦੇ ਨਾਲ ਭਾਰੀ ਮੀਂਹ ਪਹੁੰਚ ਰਹੇ ਨੇ। ਕੁਝ ਥਾਵਾਂ 'ਤੇ ਜਿਹੜੀ ਆ ਗੜੇਮਾਰ ਵੀ ਹੋਈ ਆ ਅਤੇ ਕੁਝ ਥਾਵਾਂ 'ਤੇ ਤੇਜ਼ ਤੂਫਾਨੀ ਹਵਾਵਾਂ ਦੇ ਨਾਲ ਮੀਂਹ ਜਿਹੜੇ ਆ ਲੱਗੇ ਨੇ ਅਤੇ ਅੱਜ ਵੀ ਲੱਗਣਗੇ ਇਹਨਾਂ ਖੇਤਰਾਂ ਦੇ ਵਿੱਚ, ਭਾਵੇਂ ਉਹ ਮੱਧ ਪ੍ਰਦੇਸ਼ ਹੈ, ਇੱਧਰ ਰਾਜਸਥਾਨ ਵਾਲੇ ਦੱਖਣ ਪੱਛਮੀ ਹਿੱਸੇ ਅਤੇ ਮਹਾਰਾਸ਼ਟਰਾ, ਗੁਜਰਾਤ ਦੇ ਖੇਤਰ ਅਤੇ ਬਿਹਾਰ ਵਾਲੇ ਪਾਸੇ, ਬੰਗਾਲ ਵਾਲੇ ਪਾਸੇ, ਸਾਰੇ ਸੂਬੇ ਕਵਰ ਹੋਣਗੇ ਅਤੇ ਇੱਥੇ ਭਾਰੀ ਮੀਂਹ ਆਉਂਦੇ ਦੋ ਤਿੰਨ ਦਿਨਾਂ ਤੱਕ ਵੀ ਜਾਰੀ ਰਹਿਣਗੇ। ਸੋ ਇਹ ਬੱਦਲਵਾਈ ਦਾ ਜਿਹੜਾ ਦਾਇਰਾ ਇਹ ਕੇਂਦਰੀ ਰਾਜਸਥਾਨ ਤੱਕ ਪਹੁੰਚ ਚੁੱਕਿਆ, ਰਾ ਹਰਿਆਣੇ ਦੇ ਕੁਛ ਪੂਰਬੀ ਖੇਤਰਾਂ ਤੱਕ ਪਹੁੰਚ ਚੁੱਕਿਆ। ਪੰਜਾਬ ਤੱਕ ਇਹਦੇ ਪਹੁੰਚਣ ਦੇ ਆਸਾਰ ਬਹੁਤ ਘੱਟ ਨੇ। ਪੰਜਾਬ ਤੱਕ ਬੱਦਲਵਾਈ ਦੇ ਕੋਈ ਆਸਾਰ ਨਹੀਂ ਹੈ, ਮੀਂਹ ਦੇ ਵੀ ਫਿਲਹਾਲ ਕੋਈ ਇਹ ਇਹ ਸਿਸਟਮ ਤੋਂ ਆਸਾਰ ਨਹੀਂ ਹੈ। ਆਉਂਦੇ ਦਿਨਾਂ ਦੇ ਵਿੱਚ ਇੱਕ ਸਿਸਟਮ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ ਆ ਰਹੀ ਹੈ, ਜਿਹੜੀ ਕਿ ਕੱਲ੍ਹ ਤੋਂ ਅਠਾਈ ਤੋਂ ਜਾਂ ਫਿਰ ਕੱਲ੍ਹ ਉਨੱਤੀ ਤੋਂ ਸਰਗਰਮ ਹੋ ਸਕਦੀ ਹੈ ਅਤੇ ਉਨੱਤੀ, ਤੀਹ, ਇਕੱਤੀ ਇਹਨਾਂ ਦਿਨਾਂ ਦੇ ਵਿੱਚ ਕਿਤੇ ਹਲਕੇ ਮੋਟੇ ਜਿਹੇ ਛਰਾਟੇ ਪੰਜਾਬ ਦੇ ਕੁਛ ਗਿਣੇ ਚੁਣੇ ਥਾਵਾਂ 'ਤੇ ਹੋ ਸਕਦੇ ਨੇ। ਵੱਡੇ ਮੀਂਹ ਦੇ ਫਿਲਹਾਲ ਕੋਈ ਆਸਾਰ ਨਹੀਂ ਹੈ। ਸੋ ਬਾਕੀ ਇਹਨਾਂ ਸੂਬਿਆਂ ਦੇ ਵਿੱਚ ਜ਼ਬਰਦਸਤ ਮੀਂਹ ਹਾਲੇ ਲੱਗਣ ਦੇ ਆਸਾਰ ਨੇ ਅਤੇ ਕੁਛ ਥਾਵਾਂ 'ਤੇ ਭਾਰੀ ਮੀਂਹ ਵੀ ਲੱਗ ਸਕਦੇ ਨੇ। ਅਤੇ ਪੰਜਾਬ ਦੇ ਵਿੱਚ ਮੁੱਖ ਤੌਰ 'ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰ ਮੀਂਹਾਂ ਤੋਂ ਸੱਖਣੇ ਰਹਿਣਗੇ। ਜਿਹੜਾ ਸਿਸਟਮ ਆ ਰਿਹਾ ਉਹ ਵੀ ਕੋਈ ਬਹੁਤਾ ਕੁਛ ਲੈ ਕੇ ਨਹੀਂ ਆ ਰਿਹਾ, ਕਿਤੇ ਹਲਕੇ ਮੋਟੇ ਛਰਾਟੇ ਹਰਿਆਣਾ, ਪੰਜਾਬ, ਰਾਜਸਥਾਨ ਦੇ ਕੁਛ ਹਿੱਸਿਆਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਏਅਰ ਕੁਆਲਿਟੀ ਇੰਡੈਕਸ ਹਾਲੇ ਹੋਰ ਚੜ੍ਹੇਗਾ। ਏਅਰ ਕੁਆਲਿਟੀ ਦਾ ਜਿਹੜਾ ਪੋਲਿਊਸ਼ਨ ਦਾ ਲੈਵਲ ਹੈ ਉਹ ਹਾਲੇ ਹੋਰ ਤਾਂਹ ਨੂੰ ਜਾਏਗਾ, ਜਿਵੇਂ ਕਿ ਅਸੀਂ ਪਹਿਲਾਂ ਕਹਿੰਦੇ ਆ ਰਹੇ ਹਾਂ, ਅਤੇ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਇਹ ਕਾਫੀ ਤਾਂਹ ਨੂੰ ਜਾ ਸਕਦਾ, ਤਿੰਨ ਸੌ ਦੇ ਪਾਰ ਜਾ ਸਕਦਾ। ਇਸ ਲਈ ਆਪਾਂ ਇਸ ਪੱਖੋਂ ਬਚ ਕੇ ਰਹਿਣਾ, ਇਹਤਿਆਤ ਰੱਖਣ ਦੀ ਲੋੜ ਹੈ। ਧੰਨਵਾਦ।